ਜਿਹਨੇ ਵੀ ਕਿਸੇ ਨੂੰ ਐਮਰਜੈਂਸੀ ਦਵਾਵਾਂ ਵਾਸਤੇ ਆਉਣਾ, ਉਹ ਇਸੀ ਰੋਡ ਤੱਕ ਆਉਣਾ। ਨੂੰ ਬੇਨਤੀ ਹੈ ਕਿ ਸਹਿਯੋਗ ਦਿਓ। ਦੂਸਰਾ, ਜਿਹੜੇ ਦੂਰ ਦੂਰ ਖੜੇ ਆ ਤੋਂ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਬੈਠੋ। ਪ੍ਰਸ਼ਾਸਨ ਵੱਲੋਂ ਤਾਂ ਗੱਡੀ ਆਈ ਖੜੀ ਆ, ਉਹ ਦੇਖ ਰਹੇ ਆ ਇੱਥੇ ਕਿ ਕਿੰਨੇ ਆਏ, ਕਿੰਨੇ ਨਹੀਂ।
ਆਹੀ ਆ ਬਸ, ਲੀਡ ਕਰਦਾ, ਇਹਨੂੰ ਚੱਕੋ।
ਇਹ ਜ਼ਰੂਰੀ ਹੈ। ਕਾਲਜ ਜਾਣਾ ਬੱਚਿਆਂ ਨੇ, ਆਹ ਰਸਤਾ ਹੈ। ਗੰਨੇ ਦੀ ਟਰਾਲੀ ਉੱਪਰੋਂ ਆਉਣੀ ਹੈ, ਆਹ ਰਸਤਾ ਹੈ। ਤਾਂ ਵੀ ਆਹ ਰਸਤਾ ਹੈ। ਹੁਣ ਇਹਨੂੰ ਬੰਦ ਕਰ ਦਿਓ, ਪਰਲੇ ਪਾਸੇ ਤੇ ਤਾਂ ਉੱਪਰ ਚੜਾਂਗੇ ਤੇ ਥੱਲੇ ਆਵਾਂਗੇ ਉੱਧਰ, ਜਿਹੜਾ ਉਹ ਖਤਰਨਾਕ ਚੌਕ ਹੈ, ਜਿੱਥੇ ਉਹ ਥੱਲੇ ਉਤਰਨਾ ਹੈ ਤਾਂ ਪਰਲੇ ਪਾਸੇ ਭੱਠਾ ਸਾਹਿਬ ਵਾਲੇ ਪਾਸੇ ਉਹ ਖਤਰਨਾਕ ਏਰੀਆ।
ਪਿੰਡਾਂ ਦੇ ਨਾਲ ਨਾਲ ਇੰਨੇ ਦੁਕਾਨਦਾਰ ਹੈ।
ਇੱਥੇ ਜਿੰਨੇ ਦੁਕਾਨਦਾਰ ਹੈ, ਇਹਨਾਂ ਦਾ ਕੰਮ ਠੱਪ ਹੁੰਦਾ।
ਪੰਤਾਲੀ ਲੱਖ ਲਾਹਨਤਾਂ।
ਇੱਕ ਤਾਂ ਇਹ ਫਾਟਕ ਖੁੱਲ੍ਹਾ ਰਹੇਗਾ। ਦੂਸਰਾ, ਆ ਜਿਹੜਾ ਦੋਹੇ ਪਾਸੇ ਜਗ੍ਹਾ ਹੈ, ਅਨਾਜ ਵੀ ਪੈਦਾ ਕਰਦੇ ਆ, ਜਿਹੜੇ ਚਾਰ ਪੈਸੇ ਉੱਪਰ ਤੋਂ ਬਚਦੇ ਆ, ਉਹਦੇ ਪਰ ਵੀ ਟੈਕਸ ਲੱਗਦਾ ਹੈ। ਉਹਦੇ ਬਾਵਜੂਦ ਜਦੋਂ ਸਹੂਲਤਾਂ ਦੀ ਗੱਲ ਆਉਂਦੀ ਹੈ, ਫੇਰ ਕੋਈ ਨਾ ਆਉਂਦੀ। ਸਹੂਲਤ ਦੇ ਨਾਂ ਤੇ ਪਿੱਛੇ ਹਟਦੀਆਂ ਸਰਕਾਰਾਂ। ਇਹ ਆਉਣਾ ਬੰਦਾ ਆ, ਲੇਕਿਨ ਨਹੀਂ, ਅਸੀਂ ਵੀ ਕਿਸੇ ਦਾ ਖਿਲਾਫ ਨਹੀਂ ਕਰਨਾ, ਲੇਕਿਨ ਪ੍ਰਸ਼ਾਸਨ ਨੂੰ ਪਤਾ ਲੱਗ ਜਾਏ ਕਿ ਲੋਕ ਸੁਚੇਤ ਹੈ। ਆਪਾਂ ਸੁਚੇਤ ਰਹਾਂਗੇ ਤਾਂ ਚੰਗੇ ਰਹਾਂਗੇ, ਜੇ ਅਣਗੌਲਿਆ ਕਰ ਦਿੱਤਾ ਆਪਣੇ ਆਪ ਨੂੰ, ਫਿਰ ਤੰਗ ਹੋਵਾਂਗੇ।
ਜਸਵਿੰਦਰ ਸਿੰਘ ਕੋਟਲਾ, ਰਾਣਾ ਸਰਪੰਚ ਪੁਰਾਣਾ, ਸੈਂਟੀ ਮਾਜਰੀ ਜੱਟਾਂ, ਜਸਵਿੰਦਰ ਸਿੰਘ ਬਾਗਵਾਲੀ, ਅਮਰਜੀਤ ਸਿੰਘ ਸਾਬਕਾ ਸਰਪੰਚ ਮਾਜਰੀ ਜੱਟਾਂ, ਦਲਜੀਤ ਸਿੰਘ ਗਿੱਲ, ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਗੱਲ ਸਾਰੇ ਤੇ ਸਾਂਝੀ ਤੇ ਬੜਾ ਸੰਘਰਸ਼ ਕੀਤਾ ਸੀ ਚਲੋ ਉਦੋਂ ਸਰਕਾਰਾਂ ਦਾ ਤਾਲਮੇਲ ਸੀ। ਹੁਣ ਤਾਂ ਬੇਨਤੀ ਕਰਾਂ।
ਅਸੀਂ ਅ, ਨੰਗਲ ਫਾਟਕਾਂ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਮਸਲਾ ਚੱਲ ਰਿਹਾ ਫਾਟਕਾਂ ਨੂੰ ਬੰਦ ਕਰਨ ਦਾ। ਅੱਜ ਇਲਾਕਾ ਨਿਵਾਸੀਆਂ ਵੱਲੋਂ ਪੂਰਾ ਇੱਥੇ ਇਕੱਠ ਕੀਤਾ ਗਿਆ ਸੀਗਾ ਅ, ਵੀ ਇਹ ਫਾਟਕ ਬੰਦ ਨਹੀਂ ਹੋਣੇ ਚਾਹੀਦੇ। ਬਾਈ ਜੀ, ਸਾਡੇ ਨਾਲ ਜੈਲਦਾਰ ਖੇੜਿਆਂ ਜੀ, ਜ਼ਿਲ੍ਹਾ ਪ੍ਰਧਾਨ ਕਾਂਗਰਸ ਤੋਂ। ਖੇੜੇ ਸਾਹਿਬ, ਜਿਹੜਾ ਇਕੱਠ ਹੋਇਆ, ਪਹਿਲਾਂ ਇਹਦੇ ਬਾਰੇ ਦੱਸੋ ਜਰਾ।
ਇਹ ਸਾਡਾ ਨੰਗਲ ਚੌਂਕ ਵਾਲਾ ਜਿਹੜਾ ਫਾਟਕ ਹੈ, ਇਹ ਦੋ ਹਜ਼ਾਰ ਬਾਰਾਂ ਦੇ ਵਿੱਚ ਪਹਿਲਾਂ ਵੀ ਬੰਦ ਕਰਨ ਦਾ ਇੱਕ ਚੱਲਿਆ ਸੀ ਸੈਂਟਰ ਦੇ ਵੱਲੋਂ, ਤੇ ਉਹਦੇ ਵਿੱਚ ਸਰਦਾਰ ਮੇਵਾ ਸਿੰਘ ਜੀ ਸਾਡੇ ਖੜੇ ਆ ਚੇਅਰਮੈਨ ਸਾਹਿਬ, ਤੇ ਪੂਰਾ ਇਲਾਕਾ ਇਕੱਠਾ ਹੋ ਕੇ ਇਹ ਚਾਲੀ ਦਿਨ ਧਰਨਾ ਚੱਲਿਆ ਸੀ। ਉਸ ਟਾਈਮ ਰਵਨੀਤ ਸਿੰਘ ਬਿੱਟੂ ਐਮਪੀ ਸੀ ਤੇ ਕਾਂਗਰਸ ਦੀ ਉੱਪਰ ਵੀ ਸਰਕਾਰ ਸੀ, ਤੇ ਸਾਰਿਆਂ ਨੇ ਇਕੱਠੇ ਹੋ ਕੇ ਪੂਰਾ ਇਹ ਮਾਨ।
ਉੱਪਰ ਗੱਲਬਾਤ ਕਰਕੇ ਜਦ ਇਸ ਨੂੰ ਰੋਕਿਆ ਗਿਆ ਸੀ। ਜਦੋਂ ਸਾਨੂੰ ਫਿਰ ਸੈਂਟਰ ਵੱਲੋਂ ਵੀ, ਡੀਸੀ ਵੱਲੋਂ ਵੀ ਇਹ ਆਸ਼ਵਾਸਨ ਮਿਲਿਆ ਸੀ ਕਿ ਇਹ ਫਾਟਕ ਬੰਦ ਨਹੀਂ ਹੋਊਗਾ। ਹੁਣ ਚਾਰ ਕੁ ਦਿਨ ਪਹਿਲਾਂ ਫਿਰ ਇਹਨੂੰ ਸੰਗਲ ਲਾ ਕੇ ਉਹ ਬੰਦ ਕਰਨ ਲੱਗੇ ਸੀ। ਸੋ ਮੇਵਾ ਸਿੰਘ ਰਾਹੀਂ ਸਾਰੇ ਇੱਧਰ ਗੁਜ਼ਰ ਰਹੇ ਸੀ, ਫਿਰ ਉਸ ਦਿਨ ਸਾਰਾ ਘਾੜ ਇਲਾਕਾ ਇਕੱਠਾ ਹੋ ਕੇ ਮੋਹਤਬਰ ਸੱਜਣ ਆਏ ਤੇ ਉਸ ਦਿਨ ਤਾਂ ਉਹਨਾਂ ਨੇ ਦੋ ਘੰਟੇ ਬਾਅਦ ਇਹ ਖੋਲ੍ਹ ਦਿੱਤਾ ਗਿਆ। ਪਰ ਸਾਨੂੰ ਇਹ ਸ਼ੰਕਾ ਹੈ ਕਿ ਇਹਨਾਂ ਦੀ ਜਿਹੜੀ ਇਹ ਚਾਲ ਹੈ, ਇਸ ਨੂੰ ਪੱਕਾ ਤੌਰ ਤੇ ਬੰਦ ਕਰਨ ਦੀ ਲੱਗਦੀ ਹੈ ਤੇ ਉਸ ਕਰਕੇ ਅੱਜ ਸਾਰਾ ਬਿਆਲੀ ਪਿੰਡਾਂ ਦੀਆਂ ਸਾਰੀਆਂ ਪੰਚਾਇਤਾਂ ਤੇ ਮੋਹਤਬਰ ਸੱਜਣ ਹਰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਸਾਰੇ ਅੱਜ ਰੋਸ ਧਰਨਾ ਅਸੀਂ ਦਿੱਤਾ ਸੀ। ਤੇ ਸਰਦਾਰ ਤਰਲੋਚਨ ਸਿੰਘ ਜੀ ਡੀਐਸਪੀ ਸਾਹਿਬ ਇੱਕ ਮੈਸੇਜ ਲੈ ਕੇ ਆਏ ਸੀ ਕਿ ਡੀਸੀ ਸਾਹਿਬ ਵੱਲੋਂ ਮੈਸੇਜ ਹੈ ਕਿ ਉਹਨਾਂ ਨੇ ਕੋਈ ਐਨਓਸੀ ਨਹੀਂ ਦਿੱਤੀ, ਕਿ ਹੁਣ ਇਹ ਹਲੇ ਫਾਟਕ ਬੰਦ ਨਹੀਂ ਹੋਣਗੇ ਜਦ ਤੱਕ ਐਨਓਸੀ ਨਹੀਂ ਦਿੱਤੀ ਜਾਂਦੀ, ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ। ਇਸ ਕਰਕੇ ਅਸੀਂ ਅੱਜ ਦਾ ਇਹ ਧਰਨਾ ਜਿਹੜਾ ਮੁਲਤਵੀ ਕਰ ਦਿੱਤਾ ਤੇ ਕਮੇਟੀ ਸਾਰੀ ਬੈਠੂਗੀ ਤੇ ਉਹਦਾ ਸਾਰਾ ਹੀ ਅਸੀਂ ਅਗਲੀ ਜੋ ਰਣਨੀਤੀ ਹੈ ਉਹ ਅਸੀਂ ਕਮੇਟੀ ਸਾਰੀ ਫੈਸਲਾ ਕਰਕੇ ਤਾਂ ਉਹ ਅੱਗੇ ਦੱਸਾਂਗੇ ਅੱਗੇ ਕੀ ਕਰਨਾ ਹੈ।
ਬਿਲਕੁਲ ਜੀ, ਬਿਲਕੁਲ ਜੀ। ਮੇਵਾ ਸਿੰਘ ਜੀ ਨਾਲ ਖੜੇ ਚੇਅਰਮੈਨ ਸਾਹਿਬ, ਤੁਸੀਂ ਕੀ ਮੰਗ ਹੈ ਤੁਹਾਡੀ?
ਦੇਖੋ, ਸਾਡੀ ਮੰਗ ਤਾਂ ਇਹੀ ਹੈ ਵੀ ਦੋ ਹਜ਼ਾਰ ਬਾਰਾਂ 'ਚ ਇਹਨਾਂ ਨੇ ਪਹਿਲਾਂ ਹੀ ਬੰਦ ਕਰਿਆ ਤਾਂ ਜਦੋਂ ਫਲਾਈਓਵਰ ਬਣਿਆ। ਜਿਹੜਾ ਫਲਾਈਓਵਰ ਹੈ ਉਹ ਹਿਮਾਚਲ ਨੂੰ ਜੋੜਦਾ, ਚੰਡੀਗੜ੍ਹ ਤੇ ਦਿੱਲੀ ਤੋਂ ਹਿਮਾਚਲ ਰੋਡ ਹੈ। ਜਿਹੜਾ ਸਾਡਾ ਇਲਾਕਾ ਹੈ, ਜਿਹੜਾ ਸ਼ਹਿਰ ਹੈ ਜਾਂ ਜਿਹੜਾ ਬਵੰਜਾ ਸੱਠ ਪਿੰਡ ਪੈਂਦੇ ਆ, ਉਹਨਾਂ ਕੋਈ ਸੰਬੰਧ ਨਹੀਂ ਇਹਦਾ। ਜਿਹੜੀ ਫਾਟਕ ਨੂੰ ਬੰਦ ਕਰਨ ਦੇ ਸੋਚਦੇ ਰੇਲਵੇ ਵਾਲੇ, ਉਹਦੇ ਨਾਲ ਰੋਪੜ ਦੀ ਐਂਟਰੀ ਬੰਦ ਹੋ ਜੂਗੀ, ਪੰਜਾਹ ਪਚਵੰਜਾ ਪਿੰਡਾਂ ਦਾ ਰਸਤਾ ਇੱਕਦਮ ਬੰਦ ਹੋ ਜੂਗਾ ਜੀ। ਤੇ ਸੜਕ ਜਿਹੜੀ ਰੋਪੜ ਤੇ ਇਹ ਵਾਇਆ ਭਗਾਲਾ ਪੁਰਖਾਲੀ ਚੰਡੀਗੜ੍ਹ ਨੂੰ ਵੀ ਜੁੜਦੀ ਹੈ ਤੇ ਪੀਜੀਆਈ ਨੂੰ ਵੀ ਜੁੜਦੀ ਹੈ। ਸੋ ਇਸ ਕਰਕੇ ਸਾਡੀ ਮੰਗ ਹੈ ਪ੍ਰਸ਼ਾਸਨ ਨੂੰ ਵੀ ਜੇ ਤੁਸੀਂ ਸਾਨੂੰ ਸਹੂਲਤ ਕੋਈ ਨਹੀਂ ਦੇ ਸਕਦੇ, ਸਰਕਾਰਾਂ ਸਾਨੂੰ ਸਹੂਲਤ ਨਹੀਂ ਦੇ ਸਕਦੀਆਂ, ਤਾਂ ਘੱਟੋ ਘੱਟ ਸਾਡਾ ਜਿਹੜਾ ਚੱਲਦਾ ਰੋਡ ਹੈ ਸੌ ਸਾਲ ਤੋਂ, ਉਹ ਤਾਂ ਨਾ ਬੰਦ ਕਰੋ, ਤਾਂ ਕਿ ਜਿਹੜਾ ਲੋਕਲ ਸਾਡਾ ਇਲਾਕਾ ਹੈ, ਪਛੜਾ ਇਲਾਕਾ ਹੈ, ਇਹਨੂੰ ਰੋਪੜ ਨਾਲੋਂ ਟੁੱਟ ਜੂਗਾ। ਸਾਨੂੰ ਇਹ ਨਹੀਂ ਵੀ ਕਿਲੋਮੀਟਰ ਘੁੰਮਣ ਕੇ ਆਉਣਾ ਪਊਗਾ ਜਾਂ ਦੋ ਕਿਲੋਮੀਟਰ ਕੇ ਆਉਣਾ ਪਊਗਾ, ਇਹਦੇ ਬਿਨਾਂ ਰਸਤਾ ਹੀ ਸਾਨੂੰ ਕੋਈ ਹੋਰ ਹੈ ਨਹੀਂ।
ਹੋਰ ਹੈ।
ਦੇਖੋ ਕਿੰਨਾ ਉੱਚਾ ਪੁਲ ਹੈ, ਕੋਈ ਟਰਾਲੀ ਨਹੀਂ ਚੜ੍ਹ ਸਕਦੀ, ਕੋਈ ਟਰੈਕਟਰ ਨਹੀਂ ਚੜ੍ਹ ਸਕਦਾ, ਕੋਈ ਬਜ਼ੁਰਗ ਨਹੀਂ ਚੜ੍ਹ ਸਕਦਾ। ਫਿਰ ਘੱਟੋ ਘੱਟ ਵੀ ਰੋਪੜ ਦੇ ਵਿੱਚ ਕਾਲਜ ਜਾਂ ਸਕੂਲ ਹੈ, ਸਾਡੇ ਪੰਜਾਹ ਪਚਵੰਜਾ ਪਿੰਡਾਂ ਦੇ ਜਿਹੜੇ ਬੱਚੇ ਆ ਉਹ ਸਵੇਰੇ ਆਉਂਦੇ ਆ, ਸ਼ਾਮੀ ਜਾਂਦੇ ਆ। ਸੋ ਬਹੁਤ ਉਥਲ ਪੁਥਲ ਹੋ ਜੂਗਾ ਸਾਡੇ ਇਲਾਕੇ ਨੂੰ, ਮਤਲਬ ਇੱਕ ਵਾਰੀ ਬਹੁਤ ਬੜਾ ਝਟਕਾ ਮਿਲ ਜੂਗਾ। ਇਸ ਕਰਕੇ ਅਸੀਂ ਇਕੱਠੇ ਹੋਏ ਹਾਂ ਤਾਂ ਕਿ ਜਿਹੜਾ ਇਹ ਰਸਤਾ ਸਾਡਾ ਖੁੱਲ੍ਹਾ ਰੱਖਿਆ ਜਾਵੇ। ਪ੍ਰਸ਼ਾਸਨ ਤੋਂ ਮੰਗ ਕਰਦੇ, ਸਰਕਾਰਾਂ ਤੋਂ ਵੀ ਮੰਗ ਕਰਦੇ ਅਸੀਂ ਇਹ ਗੱਲ ਦੀ। ਇਹ ਗੱਲ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
Thank you, thank you, ਧੰਨਵਾਦ ਜੀ। ਹਾਂਜੀ ਕੁਲਵੰਤ ਸਿੰਘ ਜੀ, ਤੁਸੀਂ ਵੀ ਕਾਫੀ ਦੇਰ ਤੋਂ ਕਈ ਦਿਨਾਂ ਦੇ ਇੱਕ ਆਡੀਓ ਵੀਡੀਓ ਪਾਈ ਜਾਂਦੇ ਹੋ ਵੀ ਇਸ ਸੰਬੰਧ ਦੇ ਵਿੱਚ ਅੱਜ ਕੀ ਹੋਇਆ ਫਿਰ?
ਸਰ, ਅੱਜ ਜਿਹੜਾ ਹੈਗਾ ਮਸਲਾ ਇਹੀ ਹੈ ਕਿ ਜਿਵੇਂ ਮੇਵਾ ਸਿੰਘ ਜੀ ਨੇ ਦੱਸਿਆ ਤੇ ਹੋਰ ਵੀ ਜਿਹੜੇ ਇੱਥੇ ਮੋਹਤਬਰ ਸੱਜਣ ਇਹਨਾਂ ਦੱਸਿਆ ਕਿ ਇਹ ਫਾਟਕ ਜਿਹੜੇ ਆ ਸਰਕਾਰ ਵੱਲੋਂ ਪੱਕੇ ਤੌਰ ਤੇ ਬੰਦ ਕੀਤੇ ਜਾ ਰਹੇ ਆ ਔਰ ਇਹ ਸੌ ਸਾਲ ਪੁਰਾਣੇ ਫਾਟਕ ਲੱਗੇ ਹੋਏ ਆ। ਰੋਪੜ ਨੂੰ ਔਰ ਘਾੜ ਇਲਾਕੇ ਨੂੰ ਮਿਲਾਉਣ ਵਾਸਤੇ ਇਹੀ ਰਸਤਾ ਜਿਹੜਾ ਵਧੀਆ ਰਸਤਾ ਹੈ, ਕਿਉਂਕਿ ਇੱਥੇ ਦਾ ਜਿਹੜਾ ਲਾਂਘਾ ਹੈ ਇਹ ਬਹੁਤ ਚੌੜਾ ਹੈ। ਜਿਹੜੇ ਦੂਸਰੇ ਲਾਂਘੇ ਹੈ ਉਹ ਬਿਲਕੁਲ ਤੰਗ ਹੈ। ਉੱਥੇ ਜਿਹੜੀਆਂ ਗੰਨੇ ਦੀਆਂ ਟਰਾਲੀਆਂ ਭਰੀਆਂ ਹੋਈਆਂ ਉਹ ਉਹਨਾਂ ਲਾਂਘਿਆਂ ਵਿੱਚੋਂ ਨਹੀਂ ਲੰਘ ਸਕਦੀਆਂ। ਜਿਵੇਂ ਤੁਸੀਂ ਕੋਟੜੇ ਵਾਲੇ ਦਾ ਰੋ- ਜਿਹੜਾ ਹੈ ਫਾਟਕ, ਉੱਥੇ ਜਾ ਕੇ ਦੇਖ ਲਿਓ, ਉੱਥੇ ਬਿਲਕੁਲ ਤੰਗ ਜਿਹੜੀ ਗਲੀ ਹੈਗੀ ਆ ਜਿੱਥੇ ਫਾਟਕ ਲੱਗੇ ਹੋਏ ਆ, ਉੱਥੇ ਨੂੰ ਗੰਨੇ ਦਾ ਟਰਾਲਾ ਭਰਿਆ ਹੋਇਆ ਨਹੀਂ ਲੰਘ ਸਕਦਾ। ਔਰ ਦੂਸਰੇ ਇਹ ਹੈ ਕਿ ਇੱਥੇ ਜਿਹੜਾ ਕੋਈ ਜਿਹੜਾ ਘਾਟ ਇਲਾਕੇ 'ਚ ਕੋਈ ਵਧੀਆ ਹਸਪੀਟਲ ਨਹੀਂ ਹੈ, ਕੋਈ ਵੱਡਾ ਹਸਪੀਟਲ ਨਹੀਂ ਹੈ, ਇਸ ਕਰਕੇ ਜਿਹੜੇ ਲੋਕ ਹੈ ਉਹ ਇਸ ਰਸਤੇ ਰਾਹੀਂ ਹਸਪੀਟਲ ਜਾਂਦੇ। ਕੋਈ ਅਣਸੁਖਾਵੀ ਘਟਨਾ ਹੁੰਦੀ ਹੈ ਤਾਂ ਇਹ ਰੋਡ ਬੰਦ ਹੋਣ ਨਾਲ ਇਹ ਬਹੁਤ ਵੱਡੀ ਪ੍ਰੋਬਲਮ ਆ ਸਕਦੀ ਹੈ। ਸਕੂਲੀ ਬੱਚਿਆਂ ਦਾ ਲਾਂਘਾ ਇੱਥੇ ਲੰਘਦੇ। ਹੁਣ ਤਾਂ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਹ ਫਾਟਕ ਜਿਹੜੇ ਬੰਦ ਨਾ ਕੀਤੇ ਜਾਣ, ਕਿਉਂਕਿ ਸਰਕਾਰਾਂ ਇੱਕ ਪਾਸੇ ਜਿਹੜੀ ਸੈਂਟਰ ਸਰਕਾਰ ਹੈ, ਇਹ ਕਾਰਪੋਰੇਟ ਘਰਾਣੇ ਹੈ, ਇਹਨਾਂ ਵਾਸਤੇ ਤਾਂ ਵੱਡੇ ਵੱਡੇ ਨੈਸ਼ਨਲ ਹਾਈਵੇ ਬਣਾ ਕੇ, ਵੱਡੇ ਵੱਡੇ ਰੋਡ ਦੇ ਨਾਲ ਚੌੜੇ ਬਣਾ ਕੇ ਦੇ ਰਹੀ ਹੈ, ਔਰ ਜਿਹੜੇ ਸਾਡੇ ਪਿੰਡਾਂ ਦੇ ਰਸਤੇ ਇਹਨਾਂ ਨੂੰ ਬੰਦ ਕੀਤੇ ਜਾ ਰਹੇ। ਹੁਣ ਸਰਕਾਰ ਨੂੰ ਜਿੱਥੇ ਅਸੀਂ ਬੇਨਤੀ ਕਰਦੇ, ਉੱਥੇ ਚੇਤਾਵਨੀ ਵੀ ਦਿੰਦਾ ਹੈ ਕਿ ਅਗਰ ਜੇ ਤੁਸੀਂ ਸਾਡੇ ਪਿੰਡਾਂ ਦਾ ਇਹ ਲਾਂਘਾ ਬੰਦ ਕੀਤਾ ਜਾਵੇ ਤਾਂ ਅਸੀਂ ਤੁਹਾਡਾ ਰੇਲਵੇ ਟਰੈਕ ਵੀ ਜਾਮ ਕਰਾਂਗੇ।
ਠੀਕ ਹੈ, ਬਿਲਕੁਲ। ਸ਼ਿਵਜੋਤ ਮਨਕੂ ਜੀ, ਤੁਸੀਂ ਵੀ ਕਾਫੀ ਦੇਰ ਤੋਂ ਇਹ ਗੱਲਾਂ ਅਹ, ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੇ ਆ ਰਹੇ ਹੋ। ਅੱਜ ਦਾ ਕੀ ਮਸਲਾ ਸੀਗਾ ਤੁਹਾਡਾ?
ਅੱਜ ਦਾ ਮਸਲਾ ਇਹ ਸੀਗਾ ਜੀ ਵੀ ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਜੋ ਰੇਲਵੇ ਵਿਭਾਗ ਹੈ ਨਾ, ਰੇਲਵੇ ਵਿਭਾਗ ਸਾਡੇ ਇਸ ਫਾਟਕ ਨੂੰ ਬੰਦ ਕਰਨ ਦਾ ਵਾਸਤੇ ਯਤਨਸ਼ੀਲ ਸੀ ਔਰ ਉਹਨਾਂ ਨੇ ਦੋ ਤਿੰਨ ਦਿਨ ਦੇ ਵਿੱਚ ਇਹ ਫਾਟਕ ਨੂੰ ਦੋ ਦੋ ਤਿੰਨ ਤਿੰਨ ਘੰਟਿਆਂ ਵਾਸਤੇ ਬੰਦ ਵੀ ਕੀਤਾ, ਜਿਸ ਨੂੰ ਦੇਖਣ ਤੋਂ ਉਪਰੰਤ ਅਸੀਂ ਸਾਰਿਆਂ ਨੇ ਹੀ ਆਪਣਾ ਜੋ ਯੋਗਦਾਨ ਸੀਗਾ ਉਹ ਪਾਉਣ ਦਾ ਯਤਨ ਕੀਤਾ। ਸੋ ਅੱਜ ਅਸੀਂ ਛੋਟੀ ਕਾਲ ਦੇ ਉੱਤੇ ਸਾਰੇ ਪਿੰਡ, ਲਗਭਗ ਬਿਆਲੀ ਪਿੰਡਾਂ ਦੀ ਪੰਚਾਇਤਾਂ ਨੂੰ ਇਕੱਤਰ ਕੀਤਾ ਔਰ ਇੱਥੇ ਬੁਲਾ ਕੇ ਅਸੀਂ ਆਪਣੀ ਜਿਹੜੀ ਮੰਗ ਹੈ ਉਸ ਨੂੰ ਰੱਖਿਆ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੈਂ ਡੀਸੀ ਮੈਡਮ ਨੂੰ ਤਿੰਨ ਮਹੀਨੇ ਪਹਿਲਾਂ ਵੀ ਇਸ ਸੰਬੰਧ ਦੇ ਵਿੱਚ ਲੈਟਰ ਦਿੱਤਾ ਸੀਗਾ ਔਰ ਤੁਹਾਨੂੰ ਤਾਂ ਖਾਸ ਤੌਰ ਤੇ ਪਤਾ ਹੈ ਕਿ ਤੁਹਾਡੇ ਨਾਲ ਪਹਿਲਾਂ ਅਸੀਂ ਜਿਹੜੀ ਚੋਏ ਦੀ ਸੜਕ ਉਹ ਵੀ ਸਾਂਝੀ ਕੀਤੀ ਸੀਗੀ, ਕਿਉਂਕਿ ਇਹ ਸਾਰੀਆਂ ਗੱਲਾਂ ਇੱਕ ਗੱਲ ਦੇ ਨਾਲ ਰਿਲੇਟਡ ਨੇ। ਔਰ ਖਾਸ ਕਰਕੇ ਜਿਹੜੀ ਇਹ ਰੋਡ ਹੈ, ਇਹ ਰੋਡ ਬੇਸਿਕਲੀ ਸੰਨ ਉੱਨੀ ਸੌ ਛੱਬੀ ਤੋਂ ਬਣੀ ਹੋਈ ਹੈ। ਉਹਨਾਂ ਦਿਨਾਂ ਦੇ ਵਿੱਚ ਨੈਸ਼ਨਲ ਹਾਈਵੇ ਨਹੀਂ ਸੀ। ਇਹ ਰੋਡ ਸਿਰਫ ਔਰ ਸਿਰਫ ਇਹਨਾਂ ਪਿੰਡਾਂ ਵਾਸਤੇ ਬਣਾਈ ਗਈ ਸੀਗੀ ਔਰ ਜਿਹੜਾ ਰੇਲਵੇ ਟਰੈਕ ਹੈ ਉਹ ਜਿਹੜਾ ਵਿਛਾਇਆ ਗਿਆ ਸੀਗਾ ਉਹ ਸਿਰਫ ਭਾਖੜਾ ਡੈਮ ਵਾਸਤੇ ਵਿਛਾਇਆ ਗਿਆ ਸੀ। ਉਹਨਾਂ ਦਿਨਾਂ ਦੇ ਵਿੱਚ ਰੇਲਵੇ ਵੱਲੋਂ ਸਿਰਫ ਇੱਕ ਟ੍ਰੇਨ ਚੱਲਦੀ ਸੀਗੀ, ਸਿਰਫ ਇੱਕ ਟ੍ਰੇਨ, ਬੜੀ ਗੌਰ ਕਰਨ ਵਾਲੀ ਗੱਲ ਹੈ, ਇੱਕ ਟ੍ਰੇਨ ਚੱਲਦੀ ਸੀਗੀ ਔਰ ਉਸੇ ਟ੍ਰੇਨ ਦੇ ਉੱਤੇ ਰੇਲਵੇ ਇਹ ਸਾਰੇ ਤਮਾਮ ਖਰਚੇ ਜਿਹੜੇ ਅਫੋਰਡ ਕਰਦਾ ਸੀਗਾ। ਅੱਜ ਦੀ ਡੇਟ ਦੇ ਵਿੱਚ ਕੀ ਹੈਗਾ? ਅੱਜ ਦੀ ਡੇਟ ਦੇ ਵਿੱਚ ਘੱਟੋ ਘੱਟ ਦਸ ਰੈਕ ਜਿਹੜੇ ਹੈਗੇ ਕੋਲੇ ਦੇ ਆਉਂਦੇ ਆ ਰੋਪੜ ਥਰਮਲ ਪਲਾਂਟ ਨੂੰ, ਜਿਸ ਇੱਕ ਰੈਕ ਦਾ ਜਿਹੜਾ ਕਿਰਾਇਆ ਹੈ ਇੱਕ ਕਰੋੜ ਦਸ ਲੱਖ ਰੁਪਏ, ਅਥੈਂਟਿਕ ਗੱਲ ਕਰ ਰਹੇ ਹਾਂ, ਤੁਸੀਂ ਆਰ ਟੀ ਆਈ ਦੇ ਵਿੱਚ ਪਤਾ ਕਰਵਾ ਸਕਦੇ ਹੋ। ਦਸ ਕਰੋੜ ਰੁਪਈਆ ਡੇਲੀ ਰੇਲਵੇ ਇਸ ਗੇਟ ਤੋਂ ਲੰਘਾ ਕੇ ਸਾਡੇ ਕੋਲੋਂ ਵੱਟਦੀ ਹੈ। ਔਰ ਸਭ ਤੋਂ ਵੱਡੀ ਗੱਲ, ਜਿਹੜੀਆਂ ਪੈਸੰਜਰ ਟ੍ਰੇਨਾਂ ਸੀਗੀਆਂ, ਪੈਸੰਜਰ ਟ੍ਰੇਨਾਂ ਦੇ ਵਿੱਚ ਇਹ ਆਮ ਤੌਰ ਦੇ ਉੱਤੇ ਦਸ ਰੁਪਏ, ਪੰਜ ਰੁਪਏ ਕਿਰਾਇਆ ਲੈਂਦੇ ਸੀਗੇ। ਅੱਜ ਦੀ ਡੇਟ ਦੇ ਵਿੱਚ ਇਹਨਾਂ ਨੇ ਸਾਰੀਆਂ ਪੈਸੰਜਰ ਟ੍ਰੇਨਾਂ ਬੰਦ ਕਰਤੀਆਂ ਔਰ ਉਹਦੀ ਜਿਹੜਾ ਜਿਹੜਾ ਟਿਕਟ ਦਾ ਰੇਟ ਆ ਉਹ ਤੀਹ ਰੁਪਏ ਕਰਤਾ। ਹੁਣ ਤੁਸੀਂ ਇਹ ਚੀਜ਼ ਦੱਸੋ, ਅਗਰ ਇਹ ਰੇਲਵੇ ਗੇਟ ਦੇ ਉੱਤੇ ਨਿਕਲ ਕੇ ਟ੍ਰੈਫਿਕ ਰੇਲਵੇ ਦਾ ਜਾਂਦਾ ਹੈ ਕੱਲ੍ਹ ਨੂੰ ਜੇ ਐਂਡ ਕੇ ਜਾਂਦਾ, ਹੁਣ ਉਧਮਪੁਰ ਤੱਕ ਜਾਂਦਾ ਤੇ ਉਸ ਤੋਂ ਬਾਅਦ ਪੂਰੇ ਹਿਮਾਚਲ ਨੂੰ ਜਾਂਦਾ, ਤਾਂ ਕਿਆ ਰੇਲਵੇ ਇੱਕ ਰੇਲਵੇ ਗੇਟ ਨਹੀਂ ਪ੍ਰੋਵਾਈਡ ਕਰ ਸਕਦੀ? ਕਿਉਂ ਨਹੀਂ ਕਰ ਸਕਦੀ? ਸਾਡਾ ਹੀ ਸਾਡਾ ਹੀ ਐਡਾ ਵੱਡਾ, ਮਤਲਬ ਇਹਨੂੰ ਰੋਪੜ ਤੋਂ ਹੀ ਐਡੀ ਜ਼ਬਰਦਸਤ ਇਨਕਮ ਹੈ ਕਿ ਇੱਕ ਕਰੋੜ ਕਿਆ, ਇਹ ਸਾਡੇ ਦਸ ਕਰੋੜ ਰੁਪਏ ਡੇਲੀ ਇੱਥੇ ਸਾਡੇ ਇੱਥੇ ਇਨਵੈਸਟ ਕਰ ਸਕਦੇ। ਸੋ ਮੇਰੀ ਪੁਰਜੋਰ ਅਪੀਲ ਹੈ ਪ੍ਰਸ਼ਾਸਨ ਨੂੰ, ਰੇਲਵੇ ਨੂੰ ਕਿ ਇਸ ਗੱਲ ਦੇ ਉੱਤੇ ਗੌਰ ਕਰੀ ਜਾਵੇ, ਸਾਨੂੰ ਬਾਰ-ਬਾਰ ਨਾ ਪਰੇਸ਼ਾਨ ਕਰਿਆ ਜਾਵੇ, ਕਿਉਂਕਿ ਮੈਂ ਤਾਂ ਦੇਖੋ ਬਿਲਕੁਲ ਕਾਰਨਰ ਤੇ ਬੈਠਾ। ਸਭ ਤੋਂ ਪਹਿਲਾਂ ਜਿਹੜੀ ਪ੍ਰੋਬਲਮ ਹੈ ਮੇਰੇ ਸਾਹਮਣੇ ਆਉਂਦੀ ਹੈ, ਨਾ ਰਾਤ ਨੂੰ ਨੀਂਦ ਆਵੇ, ਸਾਰੇ ਪਿੰਡ ਵਾਲਿਆਂ ਨੂੰ ਇਕੱਠੇ ਕਰੋ, ਲੈ ਕੇ ਆਓ, ਉਹਨਾਂ ਨੂੰ ਇਕੱਤਰ ਕਰੋ, ਉਹਨਾਂ ਨੂੰ ਗੱਲ ਸਮਝਾਓ, ਤੇ ਮੇਰਾ ਮਤਲਬ ਬੜੀ ਭਾਰੀ ਮੁਸ਼ਕਲ ਹੈ। ਸੋ ਮੈਂ ਤੁਹਾਡੇ ਚੈਨਲ ਦੇ ਰਾਹੀਂ ਬੇਨਤੀ ਕਰਾਂਗਾ ਡੀਸੀ ਮੈਡਮ ਨੂੰ, ਪਲੱਸ ਐਡਮਿਨਿਸਟ੍ਰੇਸ਼ਨ ਨੂੰ, ਔਰ ਖਾਸ ਤੌਰ ਤੇ ਅੱਜ ਉਚੇਚੇ ਤੌਰ ਤੇ ਜੋ ਸਰਦਾਰ ਤਰਲੋਚਨ ਸਿੰਘ ਜੀ ਡੀਐਸਪੀ ਆ ਕੇ ਇੰਸ਼ੋਰੈਂਸ ਦੇ ਕੇ ਗਏ ਹੈ ਕਿ ਅਸੀਂ ਇਹਨੂੰ ਨਹੀਂ ਬੰਦ ਹੋਣ ਦਿੰਦੇ, ਅਸੀਂ ਉਸੇ ਆਸ਼ਵਾਸਨ ਦੇ ਨਾਲ ਇਸ ਧਰਨੇ ਨੂੰ ਚੁੱਕਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ best possible in favour of public ਹੋ ਸਕਦਾ, ਉਹ ਅਸੀਂ ਸਾਰੇ ਕਰਨ ਨੂੰ ਤਿਆਰ ਹੈ। ਇੰਨੀਆਂ ਕੁ ਬੇਨਤੀਆਂ।
Thank you, ਤੁਹਾਡਾ ਧੰਨਵਾਦ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੈ?
ਠੀਕ ਹੈ ਜੀ, ਬਿਲਕੁਲ।
ਤੁਸੀਂ ਵੀ ਧਰਨੇ ਸ਼ਾਮਲ ਹੋਏ ਹੈ, ਕੀ ਮੰਗ ਹੈ?
ਦੇਖੋ, ਬਤੌਰ ਇੱਕ ਵਪਾਰੀ ਤੇ ਸ਼ਹਿਰ ਦਾ ਨਾਗਰਿਕ ਹੋਣ ਦੇ ਨਾਤੇ ਜਦੋਂ ਮੈਨੂੰ ਵੀ ਅੱਜ ਇਹ ਗੱਲ ਪਤਾ ਲੱਗੀ ਕਿ ਇੱਥੇ ਸਰਕਾਰ ਜਿਹੜੀ ਹੈਗੀ ਹੈ ਨੰਗਲ ਚੌਂਕ ਵਾਲਾ ਜਿਹੜਾ ਫਾਟਕ ਹੈ ਉਹਨੂੰ ਬੰਦ ਕਰਨ ਦਾ ਇੱਕ ਫੈਸਲਾ ਲੈ ਰਹੀ ਹੈ, ਤੇ ਜਦੋਂ ਗੱਲ ਪਤਾ ਲੱਗੀ ਤੇ ਮੈਂ ਵੀ ਧਰਨੇ ਦੇ ਵਿੱਚ ਸ਼ਾਮਲ ਹੋਇਆ, ਕਿਉਂਕਿ ਦੇਖੋ ਇਹ ਇੱਕ ਸਾਰੇ ਸ਼ਹਿਰ ਦੇ ਲਈ ਬੜੀ ਮੰਦਭਾਗੀ ਗੱਲ ਹੈ ਜੇ ਫਾਟਕ ਬੰਦ ਹੁੰਦਾ ਹੈ। ਲਗਭਗ ਪਿੱਛੇ ਬਿਆਲੀ ਤੋਂ ਤਰਤਾਲੀ ਜਿਹੜੇ ਪਿੰਡ ਹੈ ਉਹਨਾਂ ਦੇ ਲੋਕ ਇਫੈਕਟ ਹੁੰਦੇ ਆ। ਸ਼ਹਿਰ ਦਾ ਅੱਧਾ ਵਪਾਰ ਜਿਹੜਾ ਹੈ ਉਹ ਇਸ ਫਾਟਕ ਦੇ ਬੰਦ ਹੋਣ ਨਾਲ ਇਫੈਕਟ ਹੁੰਦਾ ਹੈ। ਮੈਂ ਸਰਕਾਰ ਨੂੰ ਸਿਰਫ ਇੰਨੀ ਬੇਨਤੀ ਕਰਦਾ ਕਿ ਸਰਕਾਰ ਦੇਖੋ ਆਪਣੇ ਆਪ ਨੂੰ ਵੈਸੇ ਤਾਂ ਜਨ ਹਿਤੈਸ਼ੀ ਕਹਿੰਦੀ ਹੈ ਕਿ ਅਸੀਂ ਸਾਰੇ ਜਨ ਹਿਤੈਸ਼ੀ ਬੜੇ ਵੱਡੇ ਵੱਡੇ ਫੈਸਲੇ ਲੈਂਦੇ ਹਾਂ, ਵੱਡੀਆਂ ਵੱਡੀਆਂ ਸੜਕਾਂ ਬਣਾਤੀਆਂ, ਹਾਈਵੇ ਬਣਾ ਦਿੱਤੇ, ਲੇਕਿਨ ਜਦੋਂ ਵੀ ਲੋਕਾਂ ਦੇ ਜਿਹਦੇ ਨਾਲ ਲੋਕਾਂ ਦੇ ਵਪਾਰ ਜੁੜੇ ਹੁੰਦੇ ਆ, ਲੋਕਾਂ ਦੇ ਮਤਲਬ ਵਪਾਰ ਦਾ ਨੁਕਸਾਨ ਹੋ ਰਿਹਾ, ਲੋਕਾਂ ਦੇ ਆਉਣ ਜਾਣ ਦਾ, ਪਿੰਡਾਂ ਵਾਲਿਆਂ ਦਾ ਨੁਕਸਾਨ ਹੋ ਰਿਹਾ, ਜਦੋਂ ਵੀ ਉਸ ਦੇ ਰਿਲੇਟਡ ਕੋਈ ਫੈਸਲਾ ਲੈਣਾ ਹੁੰਦਾ ਤੇ ਸਰਕਾਰ ਕਿਉਂ ਨਹੀਂ ਲੋਕਾਂ ਦੇ ਵਿੱਚ ਜਾ ਕੇ, ਲੋਕਾਂ ਦੀ ਕਚਹਿਰੀ ਦੇ ਵਿੱਚ ਲੋਕਾਂ ਨਾਲ ਇੱਕ ਸਲਾਹ ਮਸ਼ਵਰਾ ਕਰਕੇ ਜਿਹੜੇ ਆਪਣੇ ਫੈਸਲੇ ਲੈਂਦੀ ਹੈ, ਲੋਕਾਂ ਦੇ ਆਪਣੇ ਫੈਸਲੇ ਥੋਪਣ ਦੀ ਕੋਸ਼ਿਸ਼ ਕਰਦੀ ਹੈ। ਸੋ ਇਹ ਬੇਨਤੀ ਹੈ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਕਿ ਇਸ ਫਾਟਕ ਨੂੰ ਜਿਹੜਾ ਹੈ ਉਹ ਬੰਦ ਨਾ ਕੀਤਾ ਜਾਵੇ, ਕਿਉਂਕਿ ਇਹਦੇ ਨਾਲ ਬਹੁਤ ਵੱਡਾ ਵਪਾਰ ਦਾ, ਸ਼ਹਿਰ ਦਾ ਨੁਕਸਾਨ ਹੋਊਗਾ ਤੇ ਪਿੰਡ ਵਾਸੀਆਂ ਦਾ ਨੁਕਸਾਨ ਹੋਊਗਾ।
ਜੀ ਜੀ
ਔਰ ਨਾਲ ਦੂਜੀ ਬੇਨਤੀ ਇਹ ਹੈ ਕਿ ਜਦੋਂ ਵੀ ਕੋਈ ਫੈਸਲਾ ਸ਼ਹਿਰ ਦੇ ਬਾਬਤ ਲੈਣਾ ਹੁੰਦਾ ਹੈ, ਸਰਕਾਰ ਨੂੰ ਹਮੇਸ਼ਾ ਇਹ ਚਾਹੀਦਾ ਹੈ ਕਿ ਪਹਿਲਾਂ ਲੋਕਾਂ ਦੇ ਨਾਲ, ਉੱਥੇ ਦੇ ਮੋਹਤਵਾਰ ਲੋਕਾਂ ਦੇ ਨਾਲ, ਕਿ ਕਿਹਨਾਂ ਕਿਹਨਾਂ ਦਾ ਨੁਕਸਾਨ ਹੋ ਰਿਹਾ, ਕਿਹੜੇ ਵਪਾਰੀ ਇਫੈਕਟ ਹੋ ਰਹੇ ਆ, ਉਹਨਾਂ ਦੇ ਨਾਲ ਬੈਠ ਕੇ ਪਹਿਲਾਂ ਉਸ ਮੁੱਦੇ ਤੇ ਵਿਚਾਰ ਕਰਨਾ ਚਾਹੀਦਾ, ਫਿਰ ਉਸ ਮੁੱਦੇ ਦੇ ਉੱਤੇ ਕੋਈ ਫੈਸਲਾ ਲਿਆ ਜਾਣਾ ਚਾਹੀਦਾ।
ਜੀ ਮੈਂ ਬੈਕ ਕਾਲ ਕਰਦਾ। ਬਿਲਕੁਲ ਜੀ, ਬਿਲਕੁਲ ਜੀ। ਮੈਂ ਦੇਖ ਰਿਹਾ ਕਿ ਕੋਈ ਬਹੁਤ ਸਾਰੇ ਜਿਹੜੇ ਫੈਸਲੇ ਸਰਕਾਰ ਥੋਪੀ ਜਾ ਰਹੀ ਹੈ ਥੋਪੀ ਜਾ ਰਹੀ ਹੈ, ਕਿਸੇ ਦੀ ਰਾਏ ਮਸ਼ਵਰਾ ਬਿਲਕੁਲ ਨਹੀਂ ਕੀਤਾ ਜਾਂਦਾ। ਮੈਂ ਦਿਖਾਵਾਂਗਾ ਤਸਵੀਰ ਦੇ ਵਿੱਚ, ਇਹ ਸਾਹਮਣੇ ਜਿਹੜਾ ਫਾਟਕ ਹੈ, ਜਿਹੜੀ ਫਾਟਕ ਦੀ ਆਪਾਂ ਗੱਲ ਕਰ ਰਹੇ ਸੀਗੇ, ਇੱਧਰ ਮਾਜਰੀ ਪੈਂਦਾ ਹੈ, ਉੱਪਰ ਬਹੁਤ ਸਾਰੇ ਪਿੰਡ ਪੈਂਦੇ ਆ, ਬਹੁਤ ਸਾਰਾ ਇਲਾਕਾ ਪੈਂਦਾ ਹੈ, ਬਹੁਤ ਸਾਰੇ ਲੋਕ ਜਿਹੜੇ ਆ ਸ਼ਹਿਰ ਨੂੰ ਆਉਂਦੇ ਆ, ਦਵਾਈ ਲੈਣ ਵਾਸਤੇ, ਪੜ੍ਹਾਈ ਕਰਨ ਵਾਸਤੇ ਬੱਚੇ ਆਉਂਦੇ ਆ ਅ, ਤੇ ਕੰਮ ਕਰਨ ਵਾਸਤੇ ਜਿਹੜੇ ਵੀ ਲੋਕ ਇਸ ਇਸ ਫਾਟਕ ਦੇ ਰਾਹੀਂ ਆਉਂਦੇ ਆ। ਤੇ ਜਿਹੜੇ ਫਾਟਕ ਦੀ ਆਪਾਂ ਅੱਜ ਗੱਲ ਕਰ ਰਹੇ ਸੀ- ਸੀਗੇ, ਜਿਹੜੇ ਬਿਆਲੀ ਪਿੰਡਾਂ ਦੇ ਲੋਕ ਜਿਹੜੇ ਇਕੱਠੇ ਹੋਏ ਸੀਗੇ, ਇਹਨਾਂ ਦਾ ਕਹਿਣਾ ਹੈ ਕਿ ਇਸ ਫਾਟਕ ਨੂੰ ਬਿਲਕੁਲ ਵੀ ਬਿਲਕੁਲ ਬੰਦ ਨਹੀਂ ਕੀਤਾ ਜਾਣਾ ਚਾਹੀਦਾ, ਤਾਂ ਕਿ ਜਿਹੜਾ ਕਿ ਲਾਂਘਾ ਜਿਹੜਾ ਬਹੁਤ ਸਾਰੇ ਪਿੰਡਾਂ ਦਾ ਜਿਹੜਾ ਬੰਦ ਹੋ ਜਾਵੇਗਾ। ਇਸ ਕਰਕੇ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ, ਪਰ ਸਰਕਾਰ ਵੱਲੋਂ ਬਿਲਕੁਲ ਜਿਹੜਾ ਭਰੋਸਾ ਦਿੱਤਾ ਗਿਆ ਹੈ, ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਭਰੋਸਾ ਦਿੱਤਾ ਗਿਆ ਹੈ। ਤੇ ਜਦੋਂ ਜੇਕਰ ਇਹ ਬੰਦ ਜਿਹੜੀ ਸਕੀਮ ਹੈ ਬਦਲ ਦਿੱਤੀ ਜਾਂਦੀ ਹੈ, ਫਿਰ ਤਾਂ ਗੱਲ ਠੀਕ ਹੈ, ਨਹੀਂ ਤਾਂ ਫਿਰ ਅ, ਅੱਗੇ ਵਾਸਤੇ ਹੋਰ ਜਿਹੜਾ ਤਿੱਖਾ ਸੰਘਰਸ਼ ਜਿਹੜਾ ਇਲਾਕਾ ਨਿਵਾਸੀਆਂ ਵੱਲੋਂ ਕੀਤਾ ਜਾਵੇਗਾ। ਜਿਹੜੇ ਕਿ ਅੱਜ ਇੱਥੇ ਦਿੱਤਾ ਜਾ ਰਿਹਾ ਬਿਆਲੀ ਪਿੰਡ ਦਾ ਧਰਨੇ ਦੇ ਵਿੱਚ ਸ਼ਾਮਲ ਹੋਇਆ। ਤੇ ਰਛਪਾਲ ਜੀ, ਅੱਜ ਦਾ ਜਿਹੜਾ ਮਸਲਾ ਸੀਗਾ ਤਾਂ ਸਮਝ ਗਏ ਹੁਣ ਤੁਸੀਂ ਆਪਾਂ।
ਹਾਂ ਬੱਗਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੇ ਛੋਟੇ ਲੋਕਾਂ ਦੀ ਤੁਸੀਂ ਇਹ ਮੰਗ ਨੂੰ ਇੱਥੇ ਉਠਾ ਰਹੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਇੱਕ ਲਾਈਨ ਬੋਲਦਾ ਤੁਹਾਨੂੰ ਗੀਤ ਦੀ, ਤੁਹਾਡਾ ਉਹਦੇ ਪਿੱਛੇ ਸਾਰਾ ਕੁਛ ਆ ਜਾਣਾ। ਉਸ ਪਿੰਡ ਦਾ ਕੀ ਰਹਿਣਾ, ਉਸ ਪਿੰਡ ਦਾ ਕੀ ਕਹਿਣਾ ਜਿਹਦੇ ਉੱਜੜ ਗਏ ਰਾਹ। ਇਹ ਹਾਲਾਤ ਹੈ। ਇਹ ਤਰਤਾਲੀ ਪਿੰਡਾਂ ਨੂੰ ਜੋ ਰਸਤਾ ਰੋਪੜ ਨੂੰ ਮਿਲਾਉਣ ਦੇ ਵਾਸਤੇ, ਹੈੱਡਕੁਆਟਰ ਹੈ ਸਾਡਾ ਰੋਪੜ, ਉਸ ਨੂੰ ਮਿਲਾਉਣ ਦੇ ਵਾਸਤੇ ਜੋ ਰਸਤਾ ਸੀ, ਇਹ ਸਮੇਂ ਦੀ ਸਰਕਾਰ ਉਸ ਨੂੰ ਬੰਦ ਕਰਨਾ ਚਾਹੁੰਦੀ ਆ। ਉਸ ਦੇ ਵਾਸਤੇ, ਉਸ ਰੋਸ ਨੂੰ ਪ੍ਰਗਟ ਕਰਨ ਦੇ ਵਾਸਤੇ ਅਸੀਂ ਸ਼ਾਂਤਮਈ ਮੁਜ਼ਾਹਰਾ ਅੱਜ ਕੀਤਾ। ਪ੍ਰਸ਼ਾਸਨ ਨੇ ਸਾਨੂੰ ਥੋੜ੍ਹਾ ਜਿਹਾ ਵਿਸ਼ਵਾਸ ਦਿਵਾਇਆ। ਜੇਕਰ ਸਾਨੂੰ ਪ੍ਰਸ਼ਾਸਨ ਪਿੱਛੇ ਹਟਦਾ ਦਿਖਾ ਤਾਂ ਅਸੀਂ ਲੰਮਾ ਸੰਘਰਸ਼ ਕਰਾਂਗੇ। ਇਸ ਵਿੱਚ ਤਰਤਾਲੀ ਪਿੰਡਾਂ ਇਸ ਸਾਡੇ ਇਸ ਏਰੀਏ ਦੇ। ਸਭ ਤੋਂ ਪਹਿਲਾਂ ਆਪਾਂ ਜੋ ਰੋਪੜ ਨੂੰ ਮਿਲਾਉਂਦੇ ਆ ਇਸ ਏਰੀਏ ਤੇ, ਸਭ ਤੋਂ ਪਹਿਲਾਂ ਅਸੀਂ ਭੱਠਾ ਸਾਹਿਬ ਵਾਲਾ ਫਾਟਕ ਕਹਿ ਦਿੰਦੇ ਹਾਂ। ਉੱਥੇ ਇੱਕ ਬਹੁਤ ਵੱਡਾ ਇਤਿਹਾਸਕ ਸਥਾਨ ਹੈ, ਉੱਥੇ ਅਕਸਰ ਭੀੜ ਭੀੜ ਬਣੀ ਰਹਿੰਦੀ ਹੈ। ਉਸ ਤੋਂ ਅੱਗੇ ਆ ਜਾਓ, ਇੱਕ ਛੋਟੀ ਜਿਹੀ ਗਲੀ ਹੈ, ਉਹਦੇ ਵਿੱਚ ਨੂੰ ਕੋਈ ਵੱਡੀ ਟਰਾਲੀ ਤਾਂ ਵਗੈਰਾ ਜਾ ਹੀ ਨਹੀਂ ਸਕਦੀ। ਉਸ ਤੋਂ ਅਗਲਾ ਇਹ ਰਸਤਾ, ਉਸ ਤੋਂ ਅੱਗੇ ਇੱਕ ਹੋਰ ਘਨੌਲੀ ਦੇ ਏਰੀਏ ਨੂੰ ਜਿਹੜੀ ਮਿਲਾਉਂਦੀ ਹੈ ਸੜਕ, ਫਾਟਕ ਮਿਲਾਉਂਦਾ ਹੈ, ਸ਼ਹਿਰ 'ਚ ਵੜਦਾ ਹੈ, ਉਹ ਰੇਲਵੇ ਸਟੇਸ਼ਨ ਦੇ ਨਜ਼ਦੀਕ ਹੋਣ ਕਰਕੇ ਉਹ ਅਕਸਰ ਬੰਦ ਰਹਿੰਦਾ ਹੈ। ਇੱਕੋ ਇੱਕ ਰਸਤਾ ਹੈ ਜਿਹੜਾ ਸਾਨੂੰ ਬਾਹਰ ਰੋਪੜ ਤੋਂ ਬਾਹਰ ਨਿਕਲਣ ਵਾਸਤੇ ਉਹ ਹੈ, ਉਹ ਰਸਤੇ ਨੂੰ ਸਰਕਾਰ ਬੰਦ ਕਰਨਾ ਚਾਹੁੰਦੀ ਹੈ। ਉਸ ਦੇ ਖਿਲਾਫ ਅਸੀਂ ਵੀ ਉਹ ਸਾਡਾ ਰਸਤਾ ਨਾ ਬੰਦ ਕੀਤਾ ਜਾਵੇ, ਅਸੀਂ ਅੱਜ ਇੱਥੇ ਸੰਘਰਸ਼ ਤੇ ਧਰਨੇ ਤੇ ਬੈਠੇ ਹਾਂ।
Thank you, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਅਸੀਂ ਚਾਹਾਂਗੇ ਕਿ ਇਹਨਾਂ ਦੀ ਜਿਹੜੀ ਅ, ਸਿਫਾਰਿਸ਼ ਹੈ ਜਿਹੜੀ ਸੈਂਟਰ ਤੱਕ ਪਹੁੰਚਣੀ ਚਾਹੀਦੀ ਹੈ, ਤਾਂ ਕਿ ਜਿਹੜਾ ਇਸ ਅ, ਜਿਹੜਾ ਫਾਟਕ ਹੈ ਬਿਲਕੁਲ ਬੰਦ ਨਹੀਂ ਹੋਣਾ ਚਾਹੀਦਾ।